ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਭਾਈ ਸੰਦੀਪ ਸਿੰਘ ਸੰਨੀ, ਜਿਨ੍ਹਾਂ ਨੇ ਸੂਰੀ ਨੂੰ ਸੋਧਿਆ ਸੀ, ਉਹਨਾਂ ਦੇ ਭਰਾ ਭਾਈ ਮਨਦੀਪ ਸਿੰਘ ਅੰਮ੍ਰਿਤਸਰ ਸਾਹਿਬ ਤੋਂ, ਤੇ ਉਹਨਾਂ ਦੀ ਜਿਹੜੀ ਇਲੈਕਸ਼ਨ ਦੀ ਚੋਣ ਦੀ ਮੁਹਿੰਮ ਹੈ ਜਿਹੜੀ ਅੱਜ ਤੋਂ ਸਟਾਰਟ ਹੋ ਚੁੱਕੀ ਹੈ। ਅੱਜ ਸ਼੍ਰੀ ਅਕਾਲ ਤਖਤ ਸਾਹਿਬ ਇਹਨਾਂ ਨੇ ਦਰਸ਼ਨ ਕਰਕੇ ਤੇ ਛੇਹਰਟੇ ਤੋਂ ਲੈ ਕੇ ਤਰਨ ਤਾਰਨ ਸਾਹਿਬ ਨੂੰ ਜਾਣਾ ਤੇ ਵੱਖ-ਵੱਖ ਪਿੰਡਾਂ ਥਾਣੀ ਹੋ ਕੇ ਜਾਣਾ ਆ। ਆਹ ਇਹਨਾਂ ਦਾ ਰੋਡ ਮੈਪ ਆ। ਤੇ ਇਹੋ ਜਿਹੜੀਆਂ ਚੀਜ਼ਾਂ ਵਾ, ਇਹ ਸਰਕਾਰਾਂ ਨੂੰ ਜਿਹੜੀਆਂ ਚੁੱਭਦੀਆਂ ਵਾ, ਕਿਉਂਕਿ ਭਾਈ ਅੰਮ੍ਰਿਤਪਾਲ ਸਿੰਘ ਨੂੰ ਜਿਹੜਾ ਹੁੰਗਾਰਾ ਆ ਪਿੰਡਾਂ ਦੇ ਵਿੱਚੋਂ, ਖਾਸ ਕਰਕੇ ਜਿਹੜੇ ਪੰਥਕ ਹਲਕੇ ਆ, ਜਿੱਦਾਂ ਤਰਨ ਤਾਰਨ ਸਾਹਿਬ, ਖਡੂਰ ਸਾਹਿਬ, ਇਹਨਾਂ ਤੋਂ ਬਹੁਤ ਜ਼ਿਆਦਾ ਮਿਲਿਆ, ਬਲਕਿ ਪੂਰੇ ਪੰਜਾਬ 'ਚੋਂ ਹੀ ਬਹੁਤ ਜ਼ਿਆਦਾ ਮਿਲਿਆ ਇਹਨਾਂ ਨੂੰ ਪਿਆਰ। ਸੋ ਆਹ ਵੀਡੀਓ ਵੇਖੋ, ਅੱਜ ਦਾ ਇਹ ਪੰਥਕ ਇਕੱਠ ਆ ਜਿਹੜਾ ਉਹਨਾਂ ਦੀ ਰੈਲੀ ਦੇ ਵਜੋਂ ਜਾ ਰਿਹਾ ਵਾ ਤਰਨ ਤਾਰਨ ਸਾਹਿਬ, ਸ਼੍ਰੀ ਅਕਾਲ ਤਖਤ ਸਾਹਿਬ ਦਰਸ਼ਨ ਮੇਲੇ ਕਰਕੇ, ਅਰਦਾਸ ਬੇਨਤੀ ਕਰਕੇ ਤੇ ਉਸ ਤੋਂ ਬਾਅਦ ਛੇਹਰਟਾ ਸਾਹਿਬ, ਸੰਤ ਸਾਹਿਬ, ਟਾਂਡ ਕਸੇਲ, ਇਹਨਾਂ ਪਿੰਡਾਂ ਤੋਂ ਹੋ ਕੇ ਤਰਨ ਤਾਰਨ ਸਾਹਿਬ ਜਾਣਾ। ਸੋ ਸਾਰੀ ਸੰਗਤ ਪਿੰਡਾਂ 'ਚ ਹਾਜ਼ਰੀ ਭਰੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।